ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਮਹਾਰਾਜ, ਨਮੋ ਮਾਤਾ ਦੇਵਾ। ਕਈਆਂ ਦੇ ਮਨ ਦਾ ਵਿਚਾਰ ਹੁੰਦਾ ਹੈ ਕਿ ਸਾਨੂੰ ਪੀਰ ਫਕੀਰ ਤੰਗ ਕਰਦੇ ਨੇ, ਮਨ ਵਿੱਚ ਸ਼ੱਕ ਪੈਦਾ ਹੋ ਜਾਂਦੀ ਹੈ। ਸੋ ਜੇ ਤੁਸੀਂ ਪੀਰ ਦਾ ਮਤਲਬ ਸਮਝੋਗੇ ਨਾ, ਮਹਾਰਾਜ ਤਾਂ ਕਹਿੰਦੇ ਨੇ ਸੁਣਿਐ ਸਿੱਧ ਪੀਰ ਸੁਰਨਾਥ, ਵੀ ਵਾਹਿਗੁਰੂ ਦਾ ਨਾਮ, ਪਰਮਾਤਮਾ ਦਾ, ਅੱਲਾ ਦਾ ਕਹਿ ਲਓ, ਨਾਮ ਸੁਣਨ ਦੇ ਨਾਲ ਪੀਰਾਂ ਵਾਲੀ ਅਵਸਥਾ ਬੰਦੇ ਨੂੰ ਪ੍ਰਾਪਤ ਹੁੰਦੀ ਹੈ। ਦੂਜੀ ਗੱਲ, ਪੀਰ ਕਿਸੇ ਨੂੰ ਤੰਗ ਨਹੀਂ ਕਰਦੇ, ਤੁਸੀਂ ਉਹਨਾਂ ਦੀ ਜੋਤ ਬੱਤੀ ਲਾਓ ਜਾਂ ਨਾ ਲਾਓ। ਸੋ ਪੀਰ ਹੁੰਦੇ ਨੇ ਜਿਹੜੇ ਬੰਦਗੀ ਵਾਲੇ ਹੁੰਦੇ ਨੇ, ਉਹਨਾਂ ਦਾ ਬ੍ਰਹਿਮੰਡ ਦੇ ਵਿੱਚ ਆਪਦਾ ਅਸਥਾਨ ਹੁੰਦਾ ਹੈ, ਜਿਹੜੇ ਕਿ ਆਨੰਦ ਮੰਡਲ ਦੇ ਵਿੱਚ ਰਹਿੰਦੇ ਨੇ। ਹਾਂ, ਇਹ ਹੋ ਸਕਦਾ ਹੈ ਤੁਸੀਂ ਕਿਸੇ ਗਲਤ ਚੀਜ਼ ਦੀ ਪੂਜਾ ਕਰ ਰਹੇ ਹੋ, ਜਾਂ ਜਿਨ੍ਹਾਂ ਨੇ ਤੁਹਾਨੂੰ ਪੀਰਾਂ ਫਕੀਰਾਂ ਦੀ ਜੋਤਾਂ ਲਾਉਣਾ ਦੱਸਿਆ, ਉਹ ਬੰਦਾ ਪੂਰਾ ਨਾ ਹੋਵੇ, ਅਧੂਰਾ ਹੋਵੇ, ਉਹਨੂੰ ਆਪ ਹੀ ਨਹੀਂ ਪਤਾ ਹੋਣਾ ਕਿਸੇ ਗੱਲ ਦਾ। ਸੋ ਜੇ ਤੁਹਾਨੂੰ ਆਪਣੇ ਸ਼ੱਕ ਵੀ ਹੈ ਵੀ ਪੀਰਾਂ ਵਾਲੀ ਜੋਤ ਨਾ ਲਾਈਏ ਜਾਂ ਲਾਈਏ ਕਿ ਸਾਨੂੰ ਤੰਗੀ ਮਿਲਦੀ ਹੈ, ਤਾਂ ਉਹਦਾ ਇੱਕ ਸੰਵਿਧਾਨ ਹੈਗਾ, ਸਮਾਧਾਨ ਤੇ ਸੰਵਿਧਾਨ। ਉਗਰਦੰਤੀ ਦੇ ਵਿੱਚ ਇੱਕ ਸ਼ਬਦ ਹੈ ਉਗਰਦੰਤੀ ਦੇ ਪਾਠ ਦਾ, ਤੂੰ ਹੀ ਰਿਖ ਮੁਨੀਸਰ, ਤੂੰ ਹੀ ਗੌਸ ਪੀਰੇ। ਗੌਸ ਪੀਰ ਤਾਂ ਤੁਸੀਂ ਸੁਣਿਆ ਹੋਣਾ, ਬਹੁਤ ਵੱਡਾ ਪੀਰ ਹੋਇਆ। ਕਿ ਹੇ ਪ੍ਰਮਾਤਮਾ, ਤੂੰ ਹੀ ਰਿਖ ਮੁਨੀਸਰ ਹੈ, ਤੂੰ ਹੀ ਗੌਸ ਪੀਰ ਹੈ, ਤੇਰੇ ਵਿੱਚ ਹੀ ਸ਼ਕਤੀ ਹੈ। ਸਾਰੇ ਪੀਰਾਂ ਫਕੀਰਾਂ ਵਿੱਚ ਪ੍ਰਮਾਤਮਾ ਦੀ ਸ਼ਕਤੀ ਹੈ। ਕਬੀਰ ਪੂੰਗਰਾ ਰਾਮ ਅੱਲਾਹ ਕਾ ਸਭ ਗੁਰ ਪੀਰ ਹਮਾਰੇ। ਕਿਸੇ ਨੂੰ ਪੀਰ ਫਕੀਰ ਕਦੇ ਤੰਗ ਨਹੀਂ ਕਰਦੇ। ਜੇ ਤੁਸੀਂ ਬਾਣੀ ਪੜ੍ਹੋਗੇ, ਤੁਹਾਡੇ ਤੇ ਪੀਰ ਫਕੀਰ ਖੁਸ਼ ਤਾਂ ਹੋ ਸਕਦੇ ਨੇ, ਪਰ ਇਹ ਪਰੇਸ਼ਾਨੀ ਨਹੀਂ। ਪਰੇਸ਼ਾਨੀ ਤੁਹਾਨੂੰ ਕੋਈ ਹੋਰ ਕਾਲੀ ਸ਼ਕਤੀ, ਬੁਰੀ ਸ਼ਕਤੀ ਤੰਗ ਕਰ ਰਹੀ ਹੈ ਤੁਹਾਨੂੰ, ਪਰ ਤੁਸੀਂ ਆਪਦੇ ਭਲੇ ਦੀ ਖਾਤਰ ਇਹ ਸ਼ਬਦ ਦਾ ਜਾਪ ਕਰ ਸਕਦੇ ਤੁਕ ਦਾ, ਤੂੰ ਹੀ ਰਿਖ ਮੁਨੀਸਰ, ਤੂੰ ਹੀ ਗੌਸ ਪੀਰੇ। ਦਸਵੇਂ ਪਾਤਸ਼ਾਹ ਦੀ ਉਗਰਦੰਤੀ ਦਾ ਪਾਠ ਹੈ। ਤੂੰ ਹੀ ਰਿਖ ਮੁਨੀਸਰ, ਤੂੰ ਹੀ ਗੌਸ ਪੀਰੇ, ਤੂੰ ਹੀ ਰਿਖ ਮੁਨੀਸਰ, ਤੂੰ ਹੀ ਗੌਸ ਪੀਰੇ, ਤੂੰ ਹੀ ਰਿਖ ਮੁਨੀਸਰ, ਤੂੰ ਹੀ ਗੌਸ ਪੀਰੇ। ਇਹ ਸ਼ਬਦ ਤੁਸੀਂ ਜਾਪ ਕਰੋਗੇ, ਉਗਰਦੰਤੀ ਦੇ ਪਾਠ ਦੀ ਸ਼ਕਤੀ ਹੈ। ਜੇ ਤੁਹਾਨੂੰ ਸ਼ੱਕ ਹੈ ਤਾਂ ਜਾਪ ਕਰਨ ਦੇ ਨਾਲ ਤੁਹਾਨੂੰ ਤੰਗੀ ਪਰੇਸ਼ਾਨੀ ਆਉਣੀ ਹਟ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।